ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ sangha family ਵੱਲੋਂ। ਅੱਜ ਆਪਾਂ ਆਏ ਹਾਂ grill bar ਤੇ grill bar ਆਪਣੇ ਪਿੰਡ ਕਾਲਾ sanghian 'ਚ। ਹੁਣ ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂਗੀ। ਮੇਨ ਬੱਸ ਸਟੈਂਡ ਜਿਹੜਾ ਸਾਹਮਣੇ ਆ, ਉਥੋਂ ਚਾਰ ਪੰਜ ਦੁਕਾਨਾਂ ਛੱਡ ਕੇ ਨਾਲ ਹੀ grill bar ਸ਼ੁਰੂ ਹੋ ਜਾਣਾ। ਤੇ ਅੱਜ ਆਪਾਂ ਇਹਨਾਂ ਦਾ ਖਾਣ ਪੀਣ ਦੇਖਣ ਆਏ ਆ, ਪ੍ਰਮੋਸ਼ਨ ਹੀ ਕਰਨ ਆਏ ਆ, ਸਿੱਧੀ ਗੱਲ ਆ, ਕਿਉਂਕਿ ਮੈਨੂੰ ਇੱਥੋਂ ਦਾ ਉੱਦਾਂ ਆਪ ਹੀ ਜੇ ਮੈਂ ਸ਼ਹਿਰ ਨਾ ਜਾਣਾ ਹੋਵੇ, ਇੱਥੋਂ ਹੀ ਖਾਈਦਾ। ਬਹੁਤ ਵਧੀਆ ਫੂਡ ਆ। ਜਾਂ ਤੁਹਾਨੂੰ ਦਿਖਾਉਣੇ ਆ ਅੱਗੇ ਵਾਲਾ ਸਿਸਟਮ। ਜੇ ਤੁਸੀਂ ਛੋਟੀ ਮੋਟੀ ਪਾਰਟੀ ਵੀ ਕਰਨੀ ਹੋਈ, ਇੱਥੇ ਜ਼ਰੂਰ ਕਰ ਸਕਦੇ ਹੋ ਤੇ ਸ਼ਹਿਰ ਵਾਲੀ ਚੀਜ਼ਾਂ ਤੇ ਬਹੁਤ ਵਧੀਆ। ਸਪੈਸ਼ਲ ਇੱਥੇ ਮਤਲਬ ਜਿੰਨੇ ਮਰਜ਼ੀ ਬ- ਆਪਾਂ ਫਰੈਂਡ ਸਰਕਲ ਜਿੰਨੇ ਵੀ ਆ ਕੇ ਬੈਠ ਸਕਦੇ ਨੇ, ਖੁੱਲਾ ਡੁੱਲਾ ਆ ਤੇ ਛੋਟੀ ਮੋਟੀ ਕਿੱਟੀ ਪਾਰਟੀ ਵੀ ਕਰ ਸਕਦੇ ਆ। ਤੇ ਇੱਕ ਸਪੈਸ਼ਲ ਰੂਮ ਆ ਇੱਧਰਲੇ ਪਾਸੇ, ਜੇ ਤੁਸੀਂ ਆਪਣਾ ਛੋਟੇ ਬਰਥਡੇ ਮਨਾਉਣਾ, ਜਿੱਦਾਂ ਦਿਓਲ ਸਾਹਿਬ ਵੀ ਬੈਠੀ ਆ ਦੰਦ ਤਿੱਖੇ ਕਰਨ ਨੂੰ, ਕੁਛ ਨਾ ਕੁਛ ਖਾਣ ਨੂੰ ਇਹਨੇ ਤਿਆਰੀ ਕਰਦੀ ਆ। ਤੇ ਤੁਹਾਨੂੰ ਇਹਨਾਂ ਦੀਆਂ ਬੈਸਟ ਆਈਟਮਾਂ ਦਿਖਾਉਂਦੇ ਆ।
ਨਹੀਂ।
ਇੱਥੇ ਤੁਸੀਂ ਜਿੱਦਾਂ ਆਹ ਤੇ ਲਿਖਿਆ ਹੈਪੀ ਬਰਥਡੇ, ਅੱਠ ਦਸ ਬੰਦੇ ਫਰੈਂਡ ਸਰਕਲ ਬਹਿ ਕੇ, ਏਸੀ ਲੱਗਾ, ਏਸੀ ਬੈਸਟ ਇਹ ਵੀ ਆ ਵੀ ਇਹਨਾਂ ਨੇ ਇੱਥੇ ਵੱਖਰਾ ਵੀ ਏਸੀ ਲਾਇਆ, ਸਾਰਾ ਹੀ ਏਸੀ ਹਾਲ ਆ ਤੇ ਬਹੁਤ ਵਧੀਆ ਚੀਜ਼ਾਂ ਬਣਾਉਂਦੇ ਆ।
ਹੂੰ।
ਆ ਜਾਓ ਥੋੜਾ ਜਿਹਾ ਬਾਹਰ ਆ ਜਾ ਨਾ ਆ। ਇਹਨਾਂ ਦਾ ਜਿੱਦਾਂ ਸਟਾਫ ਸਾਰਾ ਬਣਾਉਣ ਦਾ ਤਰੀਕਾ ਦੇਖ ਲਓ, ਠੰਡਾ ਪਾਣੀ ਪੂਣੀ ਸਾਰੀਆਂ ਆਈਟਮਾਂ ਤੁਹਾਨੂੰ ਇੱਥੋਂ ਮਿਲਣਗੀਆਂ।
ਚਲੋ ਚਲੋ।
ਬਹੁਤ ਦਿਖਾਦੇ ਥੋੜੇ ਜਿਹੇ ਵੀਰ ਬਣਾਉਂਦੇ ਵੀ। ਲਓ ਜੀ, ਹੁਣ ਤੁਹਾਨੂੰ ਮਨਾਉਣ ਮਿਲਾਉਣ ਜਾ ਰਹੇ ਆ grill bar ਦੇ ਓਨਰ ਨਾਲ ਵੀ ਕੀ ਕੀ ਇੱਥੇ ਇਹਨਾਂ ਨੇ ਆਫਰਾਂ ਲਾਈਆਂ ਤੇ ਕਿੱਥੇ ਕਿੱਥੇ ਤਾਈਂ ਇਹ ਡਿਲੀਵਰੀ ਕਰਦੇ ਆ।
ਸਹੀ ਗੱਲ ਆ।
ਜਿੱਦਾਂ
ਜਦੋਂ ਹੁਣ ਜੈਂਟਸ ਤਾਂ ਜਦੋਂ ਮਰਜ਼ੀ ਆਣ ਕੇ ਤੇ ਖਾ ਖੂ ਲੈਂਦੇ ਆ, ਸਾਡੇ ਵਰਗੀਆਂ ਘਰੇ ਬੈਠੀਆਂ ਹੁੰਦੀਆਂ ਜਾਂ ਦੁਕਾਨ ਤੇ ਹੁੰਦੀਆਂ, ਲੇਡੀਜ਼ ਹੁੰਦੀਆਂ, ਉਹਨਾਂ ਲਈ ਵੀ ਕੋਈ ਤੁਹਾਡਾ ਹੈਗਾ ਆਫਰ ਵਗੈਰਾ ਕੋਈ?
ਹਾਂਜੀ ਹਾਂਜੀ। ਹਾਂਜੀ, ਆਪਣੇ ਕੋਲ ਹੁੰਦਾ ਤਿੰਨ ਕਿਲੋਮੀਟਰ ਤੱਕ ਫ੍ਰੀ ਹੁੰਦਾ ਹੈ।
ਅੱਛਾ ਅੱਛਾ।
ਜੇ ਆਪਣਾ ਤਿੰਨ ਕਿਲੋਮੀਟਰ ਤੋਂ ਥੋੜ੍ਹਾ ਕੁ ਦੂਰ ਹੋਵੇ, ਫਿਰ ਆਪਾਂ ਮੈਕਸੀਮਮ ਪੰਜ ਸੌ ਰੁਪਏ ਆਰਡਰ ਰੱਖੀਦਾ।
ਠੀਕ ਆ।
ਜਿੱਦਾਂ ਤਿੰਨ ਕਿਲੋਮੀਟਰ ਤਾਈਂ ਇਹ ਡਿਲੀਵਰੀ ਇਹਨਾਂ ਦੀ ਫ੍ਰੀ ਆ। ਜੇ ਤੁਸੀਂ ਉਦੋਂ ਜ਼ਿਆਦਾ ਥੋੜਾ ਜਿਹਾ ਦੋ ਚਾਰ ਕਿਲੋਮੀਟਰ ਹੋਰ ਜ਼ਿਆਦਾ ਉਹ ਤਾਂ ਮੈਕਸੀਮਮ ਤੁਹਾਨੂੰ ਪੰਜ ਸੌ ਦਾ ਆਰਡਰ ਕਰਨਾ ਪੈਣਾ।
ਕਰਨਾ ਪੈਣਾ ਹੈ।
ਡਿਲੀਵਰੀ ਚਾਰਜ ਫੇਰ ਵੀ ਮਤਲਬ ਫ੍ਰੀ ਆ, ਪਰ ਮਤਲਬ ਪੰਜ ਸੌ ਦਾ ਤੁਹਾਨੂੰ ਆਰਡਰ ਦੇਣਾ ਪੈਣਾ।
ਹਾਂਜੀ, ਫੇਰ ਵੀ ਫ੍ਰੀ ਹੈ।
ਤੇ ਦੂਜੀ ਗੱਲ ਇਹ ਆ ਵੀ ਜਿੱਦਾਂ ਹੁਣ ਆਹ ਆਪਣੇ ਏਸੀ ਹਾਲ ਹੀ ਆ, ਇੱਥੇ ਤੁਸੀਂ ਕਿਸੇ ਨੇ ਬਰਥਡੇ ਮਨਾਉਣਾ ਜਾਂ ਛੋਟੀ ਮੋਟੀ ਪਾਰਟੀ ਕਰਨੀ, ਉਹ ਵੀ ਕਰਨੀ ਪੈਂਦੀ ਆ, ਤੁਹਾਨੂੰ ਪਹਿਲਾਂ ਬੁੱਕ ਕਰਨਾ ਪੈਂਦਾ ਜਾਂ ਕਿੱਦਾਂ ਦੱਸਣਾ ਪੈਂਦਾ ਤੁਹਾਨੂੰ?
ਹਾਂਜੀ ਹਾਂਜੀ, ਸਾਰਾ ਏਸੀ ਹੈ। ਹਾਂਜੀ ਹਾਂਜੀ ਭਾਈ। ਨਹੀਂ ਨਹੀਂ ਭਾਈ, ਆਪਾਂ ਪਹਿਲਾਂ ਬੁਕਿੰਗ ਕਰਦੇ ਹਾਂ, ਫਿਰ ਆਪਾਂ ਅਰੇਂਜਮੈਂਟ ਸਾਰਾ ਕਰਕੇ ਦੇਈਦਾ ਇੱਥੇ ਬਰਥਡੇ ਦੀ, ਕੋਈ ਕਿੱਟੀ ਪਾਰਟੀ ਹੋ ਜਾਂਦੀ ਜਾਂ ਕਿਸੇ ਨੇ ਅੰਗੇਜਮੈਂਟ ਵਗੈਰਾ ਕਰਨੀ ਹੋਵੇ, ਸਾਰਾ ਕੁਛ ਅਰੇਂਜ ਕਰਕੇ ਦੇਈਦਾ ਆਪਾਂ।
ਅੱਛਾ ਜੀ। ਅੱਛਾ ਜੀ। ਅੱਛਾ, ਮਤਲਬ ਇੱਕ ਦੋ ਦਿਨ ਤੁਹਾਨੂੰ ਪਹਿਲਾਂ ਦੱਸਣਾ ਪੈਂਦਾ ਵੀ ਕਿਹੜੀ ਕਿਹੜੀ ਆਈਟਮ ਆ ਤੇ ਕੀ ਕੀ ਖਾਣਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਜੋ ਵੀ ਉਹਨਾਂ ਨੂੰ ਚਾਹੀਦਾ ਹੁੰਦਾ ਆਪਾਂ ਕਰਕੇ ਦੇਈਦਾ।
ਵੈਸੇ ਅਸੀਂ ਤਾਂ ਹੁਣ ਇੱਥੇ ਹੀ ਖਾਈਦਾ ਆ, ਇੱਥੇ ਇੰਨਾ ਜ਼ਿਆਦਾ ਵਧੀਆ ਟੇਸਟੀ ਫੂਡ ਹੁੰਦਾ ਆ। ਬਾਕੀ ਇੱਕ ਗੱਲ ਹੋਰ, ਸਭ ਤੋਂ ਵੱਡੀ ਗੱਲ ਇਹਨਾਂ ਦੀ ਜਿਹੜੀ ਤੁਸੀਂ ਪਿਛਲੀ ਵੀਡੀਓ 'ਚ ਦੇਖਦੇ ਹੋਣੀ ਆ, ਇਹਨਾਂ ਦੇ ਨਾ ਸਭ ਤੋਂ ਵੱਡੀ ਗੱਲ ਆ ਸਫਾਈ ਦੀ। ਹੱਥਾਂ ਤੇ ਗਲਵਜ਼ ਪਾ ਕੇ ਹਰ ਇੱਕ ਚੀਜ਼ ਇਹ ਬਣਾਉਂਦੇ ਆ। ਇਦਾਂ ਦਾ ਕੋਈ ਨਹੀਂ ਹੈਗਾ ਵੀ ਇਦਾਂ ਹਨਾ ਜਿੱਦਾਂ ਗੰਦੇ ਗੰਦੇ ਜਿਹੇ ਹੱਥਾਂ ਦਾ, ਪਰ ਇਦਾਂ ਦਾ ਨਹੀਂ ਗਾ, ਸਾਫ ਸਫਾਈ ਦਾ ਪੂਰਾ ਧਿਆਨ ਰੱਖਦੇ ਆ।
ਜਿੱਦਾਂ ਹੁਣ ਤੁਸੀਂ ਬਾਹਰ ਗੋਲ ਗੱਪੇ ਆਮ ਖਾਂਦੇ ਹੁੰਦੇ, ਉਹ ਸਿਸਟਮ ਨਹੀਂਗਾ ਇਹਦੇ, ਵਧੀਆ ਸਫਾਈ ਵਾਲਾ ਸਾਰਾ ਧਿਆਨ ਰੱਖਿਆ।
ਇੱਥੇ ਭਾਜੀ ਆਪਾਂ ਲਾਈਵ ਹੀ ਬਣਾਈਦਾ, ਸਾਰਾ ਓਪਨ ਆਪਣੀ ਕਿਚਨ।
ਹਾਂਜੀ, ਲਾਈਵ ਵੀ ਆ ਸਾਰਾ, ਤੁਸੀਂ ਦੇਖ ਵੀ ਸਕਦੇ ਆ, ਚੈੱਕ ਵੀ ਕਰ ਸਕਦੇ।
ਹਾਂ, ਦੇਖੋ ਕਿਚਨ ਓਪਨ ਆ। ਸਭ ਤੋਂ ਵੱਡੀ ਗੱਲ ਇਹਨਾਂ ਦੀ ਕਿਚਨ ਜਿਹੜੀ ਹੈ ਨਾ ਉਹ ਓਪਨ ਆ, ਨਹੀਂ ਤੇ ਨਾ ਪਿੱਛੇ ਕਵਰ ਕੀਤਾ ਹੁੰਦਾ, ਪਿੱਛੇ ਪਤਾ ਨਹੀਂ ਕੀ ਕੁਛ ਇੱਦਾਂ ਦਾ ਕਰਕੇ ਕਰ ਦਿੰਦੇ ਆ ਨਾ।
ਆਪਾਂ ਨੂੰ ਕਈ ਵੇਲੇ ਇਹ ਹੁੰਦਾ ਵੀ ਸਜਾਵਟ ਜਦੋਂ ਚੀਜ਼ ਮੂਹਰੇ ਰੱਖਦੇ ਆ ਉਦੋਂ ਹੀ ਲੱਗਦਾ ਵੀ ਬਹੁਤ ਵਧੀਆ, ਉਹਨਾਂ ਦਾ ਖਾਣ ਪੀਣ ਰਸੋਈ ਰਸੋਈ ਦੇਖੂਗੇ ਤਾਂ ਤੁਹਾਡਾ ਜੀਅ ਨਹੀਂ ਕਰਨਾ, ਪਰ ਇਹਨਾਂ ਦਾ ਸਾਰਾ ਲਾਈਵ ਆ, ਸਾਰੀ ਸਫਾਈ ਆ, ਸਾਰਾ ਕੁਝ ਓਪਨ ਆ, ਜਿੱਦਾਂ ਮਰਜ਼ੀ ਤੁਸੀਂ ਦੇਖ ਸਕਦੇ ਆ।
ਹੂੰ। ਆਹ ਕਿਚਨ ਸਾਰਾ ਓਪਨ ਆ।
ਤੇ ਕਈ ਵੇਲੇ ਇਦਾਂ ਹੋ ਜਾਂਦਾ ਵੀ ਕਈ ਚੀਜ਼ ਆਪਣੇ ਵਧੀਆ ਪਿੰਡ 'ਚ ਆਈ ਹੁੰਦੀ ਆ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ, ਆਪਾਂ ਸ਼ਹਿਰ ਵੱਲ ਨੂੰ ਭੱਜਦੇ ਆ। ਪਰ ਹੁਣ ਕਿਸੇ ਭੈਣ ਵੀਰ ਨੂੰ ਸ਼ਹਿਰ ਜਾਂ ਕਿਤੇ ਵੀ ਜਾਣ ਦੀ ਨਹੀਂ, ਉੱਥੋਂ ਵੀ ਰੇਟ ਸਸਤਾ ਤੇ ਵਧੀਆ ਕੁਆਲਿਟੀ ਤੁਹਾਨੂੰ ਇੱਥੇ grill bar 'ਚ ਮਤਲਬ ਮਿਲੂਗੀ। ਇਹਦਾ ਮੇਨ ਐਡਰੈਸ ਮਾੜਾ ਜਿਹਾ ਦੱਸ ਦਿਓ।
ਮੇਨ ਭਾਈ ਆਪਣਾ ਹੈਗਾ ਬਾਜ਼ਾਰ ਵਾਲਾ ਅੱਡਾ, ਵਾਲੀਆ ਟੈਂਟ ਹਾਊਸ ਦੇ ਸਾਹਮਣੇ।
ਬਾਜ਼ਾਰ ਵਾਲਾ ਅੱਡਾ, ਗਵਲਾ ਅੱਡਾ, ਤੇ ਨਾਲ ਹੀ ਇਹਦੇ ਪੰਜ ਸੱਤ ਦਾ ਨੰਬਰ ਇਹਨਾਂ ਦਾ ਬੋਰਡ ਲੱਗਾ। ਤੁਹਾਨੂੰ ਪਹਿਲਾਂ ਆਪਾਂ ਥੱਲੇ ਇਹਨਾਂ ਦਾ ਨੰਬਰ ਵੀ ਦੇ ਦੇਣਾ। ਕਿਸੇ ਤਰ੍ਹਾਂ ਦਾ ਵੀ ਤੁਸੀਂ ਘਰ ਬੈਠੇ ਆਰਡਰ ਦੇਣਾ ਜਾਂ ਕਿਸੇ ਤਰ੍ਹਾਂ ਦਾ ਵੀ ਇਹਨਾਂ ਨਾਲ ਕੋਈ ਵੀ ਗੱਲ ਪੁੱਛਣੀ ਹੋਵੇ, ਇਹਨਾਂ ਨੂੰ ਦੱਸ ਸਕਦੇ ਹੋ।
ਤੇ ਇੱਥੇ ਨਾਨ ਵੈਜ ਤੇ ਵੈਜ ਦੋਨੇ ਹੀ ਚੀਜ਼ਾਂ ਆ।
ਤੇ ਦੋਨੇ ਅਲੱਗ ਅਲੱਗ ਆਪਣੀਆਂ ਮਸ਼ੀਨਾਂ ਤੱਕ ਅਲੱਗ ਆਪਣੀਆਂ।
ਅੱਛਾ ਤੁਹਾਨੂੰ ਹਾਂਜੀ,
ਅਲੱਗ-ਅਲੱਗ ਮਸ਼ੀਨਾਂ, ਇਹ ਵੀ ਨਹੀਂ ਹੁੰਦਾ ਕਈ ਵੇਲੇ ਕਈ ਬੰਦਿਆਂ ਦੇ ਉੱਥੇ ਵਿੱਚ ਹੀ ਨੌਨ ਵੈਜ ਬਣਦਾ ਆ, ਵਿੱਚ ਹੀ ਵਿੱਚ ਵੈਜ ਦਾ ਸਾਡਾ ਧਰਮ ਪਲੇਟ ਹੁੰਦਾ। ਇਹਨਾਂ ਦੀ ਨੌਨ ਵੈਜ ਵਾਲੀ ਵੱਖਰੀ ਮਸ਼ੀਨ ਆ ਤੇ ਵੈਜ ਵਾਲੀ ਵੱਖਰੀ ਆ। ਤੇ ਜਿਹੜੇ ਵੈਜ ਵਾਲਾ ਬੰਦੇ ਆ ਉਹ ਵੱਖਰੇ ਆ ਤੇ ਨੌਨ ਵਾਲਾ ਵੈਜ ਆ ਉਹ ਵੱਖਰਾ ਆ ਜਿਹੜਾ ਬਣਾਉਂਦੇ ਆ।
ਇਹ ਤਾਂ ਬਹੁਤ ਵਧੀਆ ਗੱਲ ਜਿਹੜੇ ਬਣਾਉਂਦੇ ਆ।
ਇਹ ਨਹੀਂ ਵੀ ਉਹੀ ਹੱਥ ਉੱਧਰ ਲੱਗਣਗੇ, ਇਦਾਂ ਦਾ ਕੋਈ ਸਿਸਟਮ ਨਹੀਂ। ਤੇ ਦੂਜੀ ਗੱਲ ਇਹ ਆ ਵੀ ਤੁਹਾਡੇ ਕੋਲ ਲੋਕੀ ਕੌਣ ਆ ਵੀ ਤੁਸੀਂ ਕਿਹੜੀ ਬੈਸਟ ਆਫਰ ਦਿੰਦੇ ਆ ਜਾਂ ਕੀ ਤੁਹਾਡਾ?
ਆਫਰ ਭਾਈ ਆਪਣੀ ਸੰਡੇ ਨੂੰ ਹੁੰਦੀ ਆ।
ਹਾਂਜੀ।
ਲਾਰਜ ਪੀਜ਼ੇ ਨਾਲ ਆਪਾਂ ਛੋਟਾ ਪੀਜ਼ਾ ਫ੍ਰੀ ਕਰ ਦਿੰਦੇ ਆ।
ਅੱਛਾ, ਇੱਕ ਲਾਰਜ ਪੀਜ਼ੇ ਨਾਲ ਇੱਕ ਛੋਟਾ ਪੀਜ਼ਾ ਸੰਡੇ, ਹਰ ਸੰਡੇ ਆ?
ਛੋ ਹਰ ਸੰਡੇ ਤੇ ਛੋਟੇ ਪੀਜ਼ੇ ਨਾਲ ਆਪਾਂ ਫਰਾਈਜ਼ ਫ੍ਰੀ ਕਰਦੇ ਆ।
ਅੱਛਾ ਜੀ।
ਠੀਕ।
ਹਾਂਜੀ।
ਇਹਦੇ ਨਾਲ ਪ੍ਰਾਈਸ ਸਾਰਾ ਕੁਝ ਤੁਹਾਨੂੰ ਫ੍ਰੀ ਆਈਟਮਾਂ ਜੋ ਵੀ ਹੋਈਆਂ, ਤੁਸੀਂ ਫੋਨ ਤੇ ਥੱਲੇ ਨੰਬਰ ਦੇਣਾ, ਇਹਨਾਂ ਨਾਲ ਕੰਟੈਕਟ ਕਰ ਸਕਦੇ ਆ। ਤੇ ਸਾਡੇ ਕਹਿਣ ਤੇ ਮੈਨਿਊ ਵੀ ਥੱਲੇ ਹੋ ਜਾਊਗਾ।
ਮੈਨਿਊ ਵੀ ਦੇ ਦੇਵਾਂਗੇ ਇਹਨਾਂ ਦਾ।
ਤੇ ਸਾਡੇ ਕਹਿਣ ਤੇ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਗੇੜਾ ਮਾਰਿਓ ਤੇ ਇਹਨਾਂ ਦਾ ਫੂਡ ਖਾ ਕੇ ਦੇਖਿਓ। ਤੇ ਫਿਰ ਹਾਂ ਕੀ ਸਪੈਸ਼ਲ।
ਤਾਂ ਹੁਣ ਅਸੀਂ ਵੀ ਲੱਗੇ ਆ ਖਾਣ, ਦੇਖਦੇ ਸਾਡੇ ਲਈ ਕੀ ਸਪੈਸ਼ਲ ਇਹਨਾਂ ਨੇ ਬਣਾਇਆ। ਹੂੰ, ਪੀਜ਼ਾ ਆ ਗਿਆ।
ਲਓ ਜੀ, ਇਹਨਾਂ ਦਾ ਚੀਜ਼ੀ ਪੀਜ਼ਾ ਦੇਖੋ, ਆਹ ਦੇਖੋ ਪੀਜ਼ਾ ਜੂਸ ਆ, ਇਹਨੂੰ ਕਹਿੰਦੇ।
ਡੋਮਿਨੋਸ।
ਆ ਵਿੰਗਸ ਇਹਨੂੰ ਕੀ ਉਹ ਕੀ ਇਹਨੂੰ ਕਹਿੰਦੇ ਆ, ਫਰਾਈਆਂ ਸੱਚ, ਚੇਤਾ
ਵਿੰਗਸ ਨਹੀਂ, ਫਰਾਈਆਂ ਆ।
ਫਰਾਈਆਂ, ਵਿੰਗਸ ਨਹੀਂ,
ਭੁੱਲ ਗਿਆ। ਤੇ ਆਹ ਕੀ ਆਪਾਂ,
ਹੂੰ ਇਹ ਇਹ ਵੀ ਫਰਾਈਆਂ ਆ, ਚੀਜ਼ ਲੋਡਡ ਫਰਾਈ ਆ।
ਚੀਜ਼ ਪਲੇਟਰ।
ਆ ਹੈਗਾ ਆ ਸਟ- ਉਹ ਪਲੇਟਰ ਇਹਨੂੰ ਕਹਿ ਦਿੰਦੇ ਆ।
ਮੈਨੂੰ ਜ਼ਿਆਦਾ ਪਤਾ ਨਹੀਂ, ਮੈਂ ਖਾਣ ਵਾਲਾ ਹੀ ਹੁੰਨਾ, ਛਕ ਲਈਦਾ ਆਪਾਂ, ਪਰ ਇਹਨਾਂ ਦੀਆਂ ਚੀਜ਼ਾਂ ਬਹੁਤ ਟੇਸਟੀ ਆ। ਕਈ ਚੀਜ਼ਾਂ ਬਾਰੇ ਤਾਂ ਮੈਨੂੰ ਪਤਾ ਵੀ ਨਹੀਂ ਆ, ਪਰ ਮੈਨਿਊ ਆਪਾਂ ਤੁਹਾਨੂੰ ਦੱਸ ਦੇਣਾ। ਦੇਖਣ ਤੋਂ ਹੀ ਪਤਾ ਲੱਗਦਾ ਕਿੰਨੀ ਸਫਾਈ ਆ ਤੇ ਕਿੰਨੇ ਵਧੀਆ ਤਰੀਕੇ ਨਾਲ ਬਣਾਉਂਦੇ ਆ, ਤੇ ਟੇਸਟ ਵੀ ਉਨਾ ਜ਼ਿਆਦਾ ਹੀ ਆ।
ਹੂੰ ਸਹੀ ਗੱਲ ਆ। ਹੈਰੀ, ਤੂੰ ਵੀ ਕੁਛ ਬੋਲ ਪਿਆ ਕਰ, ਬੋਲ।
ਮੈਂ ਕੀ ਬੋਲਣਾ ਹੁਣ? ਮੈਂ ਮੈਂ ਕਰ ਬੋਲ।
ਬੋਲ। ਨਹੀਂ, ਤੂੰ ਵੀ ਬੋਲ।
ਮੈਂ ਬੋਲ, ਮੈਂ ਕਿਹੜੀ ਗੱਲ ਕਰਾਂ? ਸਾਰੀਆਂ ਗੱਲਾਂ ਤਾਂ ਤੁਸੀਂ ਕਰੀ ਜਾਂਦੇ, ਮੈਂ ਕਿਹੜੀ ਗੱਲ ਕਰਨੀ?
ਹੈਰੀ ਨੇ ਤਾਂ ਖਾਣ ਤੇ ਹੈਰੀ ਨੇ ਤਾਂ ਖਾਣ ਦਾ ਕੰਮ ਚਾਲੂ ਕਰ ਲਿਆ। ਉਹ ਦੇਖੀ ਜਾਂਦਾ ਆ ਵੀ ਕਦੋਂ ਵੀਡੀਓ ਬੰਦ ਹੋਵੇ ਤਾਂ ਮੈਂ ਚੱਕ ਕੇ ਹਾਂ, ਠੰਡਾ ਨਾ ਹੋ ਜਾਵੇ।
ਚਲੋ ਕਰ ਕਰ ਦੋ ਸ਼ੁਰੂ, ਠੰਡਾ ਨਾ ਹੋ ਜਾਵੇ।
ਪੀਜ਼ਾ ਸੱਚੀ ਬਹੁਤ ਸਵਾਦ।
ਕਿੰਨਾ ਟੇਸਟੀ ਆ ਹਨਾ, ਫਰਾਈਆਂ ਵੀ ਕਰੰਚੀ ਆ ਇਹਦੇ।
ਮੈਂ ਬਰਾਊਨ ਬ੍ਰੈਡ ਦਾ ਬਣਿਆ, ਬਰਾਊਨ ਬ੍ਰੈਡ ਦਾ।
ਆਹ ਸਭ ਤੋਂ ਵੱਡੀ ਗੱਲ ਇਹਨਾਂ ਦੀ ਇਹ ਹੈ, ਬਰਾਊਨ ਬ੍ਰੈਡ ਯੂਜ਼ ਕਰਦੇ ਹਨਾ। ਹੂੰ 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 ਮੈਂ ਤੁਰ ਫਿਰ ਕੇ ਖਾ ਲੈਣੀ ਆ। ਵਾਓ, ਹੂੰ ਹੂੰ ਹੂੰ।
ਬਸ ਇੱਕ ਛੋਟਾ ਕੋਕ ਹੀ ਲਿਆ ਲਓ ਹੋਰ ਬਸ ਓਕੇ ਆ।
ਨਹੀਂ ਯਾਰ, ਆ ਗਿਆ ਭਾਈ।
ਬਹੁਤ ਹੀ ਜ਼ਿਆਦਾ ਵਧੀਆ।
ਬਹੁਤ ਵਧੀਆ ਪੀਜ਼ਾ।
ਸਾਰੀਆਂ ਚੀਜ਼ਾਂ ਹੀ ਬਹੁਤ ਹੀ ਜ਼ਿਆਦਾ ਬੈਸਟ ਆ। ਲੈਮਨ ਮੋਜੀਟੋ ਕਿਹੜਾ ਆ?
Mint mint.
Mint mojito ਆ। ਓਕੇ ਜੀ, ਥ੍ਰੀ ਟੂ ਵਨ। ਇਹ ਹੈਗੇ ਚੀਜ਼ ਪਲੇਟਰ, ਇਹ ਸਪੈਸ਼ਲੀ ਹੈਗੇ ਆ ਜਿਮ ਵਾਲਿਆਂ ਲਈ ਜਾਂ ਜਿਹੜੇ ਡਾਈਟ ਕਰਦੇ ਹਨਾ।
ਹਮ, ਅੱਜ ਆਪਾਂ ਨੂੰ ਵੀ ਖਾ ਕੇ ਦੌੜ ਦੂੜ ਲਾਉਣੀ ਪੈਣੀ ਆ। ਇਹਦੇ ਖਾਸ ਜਿਮ ਵਾਲਿਆਂ ਲਈ, ਆਮ ਬੰਦੇ ਨੂੰ ਤਾਂ ਪਚਦੀ ਨਹੀਂ।
ਇਹ ਤੇ ਜਿਮ ਵਾਲਿਆਂ ਲਈ ਵੀ ਹਰ ਇੱਕ ਡਾਈਟ 'ਚ ਪਲਾਨ ਹੈਗਾ ਆ।
ਹਾਂਜੀ ਹਾਂਜੀ, ਸੈਲਡ ਹੁੰਦਾ ਆਪਣੇ ਕੋਲ, ਬਰੈਸਟ ਹੁੰਦੀ ਆ ਤੇ ਚੀਜ਼ ਪਲੈਟਰ ਹੁੰਦੇ ਆ ਆਪਣੇ ਕੋਲ, ਚਿਕਨ ਵਾਲਾ ਵੀ ਹੁੰਦਾ ਆ।
ਹੂੰ ਠੀਕ, ਮਤਲਬ ਜਿਮ ਵਾਲਿਆਂ ਵੀ ਸਾ ਹੂੰ ਵੀ ਇਹ ਨਹੀਂ ਵੀ ਆਪਣੇ ਵਰਗੇ ਸਾਰੇ ਖਾਣ ਪੀਣਾ
ਹੂੰ ਆ ਸਕਦੇ ਆ ਇੱਥੇ ਜਦੋਂ ਮਰਜ਼ੀ। ਹੂੰ
ਸਾਰਾ ਕੁਝ ਹੈਲਦੀ ਫੂਡ ਆ ਮਤਲਬ।
ਜਿਮ ਵਾਲਿਆਂ ਲਈ।
ਹੂੰ
ਹੂੰ ਅਸੀਂ ਵੀ ਮਜੀਟੋ ਗਰਮੀਆਂ ਦੇ ਵਿੱਚ ਤਾਂ ਬਾਹਲੀ ਜ਼ਿਆਦਾ ਵਧੀਆ ਆ। ਮੈਂ ਤਾਂ ਹੈਰੀ ਹੋਇਆ ਬਰਬਰ ਨਾਲ ਮੂੰਹ ਲਵੇੜ ਲਿਆ ਆ।
ਲੈ ਵੀ ਧੰਨ ਧੰਨ ਹੋ ਗਈ, ਐਨ ਰੱਜ ਕੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਸੀ।
ਇਹ 'ਚ ਇਹ ਗੱਲ ਨਹੀਂ ਵੀ ਅਸੀਂ ਇੱਥੇ ਪ੍ਰਮੋਸ਼ਨ ਕਰਨ ਆਏ ਆ, ਨਾ ਕੋਈ ਚੱਕਰ। ਮੈਂ ਤੁਹਾਨੂੰ ਆਪਣੇ ਤੌਰ ਤੇ ਕਹਿੰਦਾ, ਕਿਉਂਕਿ ਤੁਹਾਨੂੰ ਪਤਾ ਜਿਹੜੀ ਗੱਲ ਸੱਚੀ ਹੁੰਦੀ ਮੈਂ ਸੱਚੀ ਕਰ ਦਿੰਦਾ ਹੁੰਦਾ ਵੀ ਬਹੁਤ ਵਧੀਆ ਖਾਣ ਪੀਣ ਮੈਨੂੰ ਲੱਗਾ। ਹੁਣ ਜਿੰਨੇ ਕੁ ਮੈਨੂੰ ਪਿਆਰ ਕਰਦੇ ਆ ਸਾਡੀ ਸਾਰੀ ਫੈਮਿਲੀ ਨੂੰ, ਇੱਕ ਵਾਰੀ ਲਾਗੇ ਲਾਗੇ ਪਿੰਡਾਂ ਵਾਲੇ ਵੀ ਜ਼ਰੂਰ ਇੱਥੇ ਆਇਓ। ਜਿਹੜਾ ਮੇਨ ਬਾਜ਼ਾਰ ਹੈ ਹਸਪਤਾਲ ਦੇ ਲਾਗੇ ਚੌਂਕ ਆ ਜਿਹੜਾ, ਜਿਹਦਾ ਅੱਡਾ ਮੇਨ ਗੱਭੇ ਸਰਕਾਰੀ ਹਸਪਤਾਲ ਦੇ, ਤੇ ਉਹਦੇ ਲਾਗੇ ਇੱਥੇ ਤੁਹਾਨੂੰ ਬੋਰਡ ਇੱਧਰ ਨੂੰ ਮਿਲ ਜਾਣਾ, ਵਿਸ਼ਵਕਰਮਾ ਮੰਦਿਰ।
ਸਰਕਾਰੀ ਹਸਪਤਾਲ ਤੋਂ ਵਿਸ਼ਵਕਰਮਾ ਮੰਦਿਰ ਜਿਹੜਾ ਨਾ, ਉਸ ਲਾਈਨ ਦੇ ਵਿੱਚ ਦੋ ਤਿੰਨ ਦੁਕਾਨਾਂ ਛੱਡ ਕੇ ਅੱਗੇ।
ਹਾਂਜੀ, grill bar ਤੁਹਾਨੂੰ ਬਾਹਰ ਇਹਨਾਂ ਦਾ ਬੋਰਡ ਲੱਗਾ ਆ, ਨੰਬਰ ਥੱਲੇ ਮੈਂਸ਼ਨ ਕਰ ਦੇਣਾ। ਤੇ ਇੱਕੋ ਵਾਰੀ ਬੇਨਤੀ ਆ ਮੇਰੇ ਵੀ ਤੇ ਤੁਸੀਂ ਜ਼ਰੂਰ ਇੱਥੇ ਆਉਣਾ। ਤੇ ਜੇ ਤੁਹਾਡੀ ਕੋਈ ਛੋਟੀ ਬਰਥਡੇ ਪਾਰਟੀ ਆ, ਕਈ ਵੇਲੇ ਹੁੰਦਾ ਆਪਾਂ ਨੂੰ ਲੇਡੀਜ਼ ਵੀ ਖਲਾਰਾ ਖਲੂਰਾ ਚੱਕਣਾ ਔਖਾ ਹੋ ਜਾਣਾ ਜਾਂ ਕਿੱਦਾਂ, ਤੁਸੀਂ ਇੱਥੇ ਆਓ। ਸਾਰਾ ਹੀ ਇਹਨਾਂ ਦੇ ਵਿੱਚੇ ਜੈਂਟਸ ਲੇਡੀ ਹਰ ਤਰ੍ਹਾਂ ਦੇ ਜਿੱਦਾਂ ਇਹਨਾਂ ਦੇ ਮਦਰ ਪਾਰਟਨਰ ਰੱਖੇ ਆ ਨਾਲ ਕੰਮ ਕਰਨ ਲਈ, ਤੇ ਤੁਸੀਂ ਇੱਥੇ ਵਧੀਆ ਕਿੱਟੀ ਪਾਰਟੀ ਵੀ ਕਰ ਸਕਦੇ ਆ ਤੇ ਐਨ ਵਧੀਆ ਸ਼ਹਿਰ ਨਾਲੋਂ ਵੀ ਵਧੀਆ ਤੁਹਾਨੂੰ ਫੂਡ ਇੱਥੇ ਖਾਣ ਨੂੰ ਮਿਲੂਗਾ। ਤੇ ਨੰਬਰ ਇੱਕ ਤਾਜ਼ੀਆਂ ਚੀਜ਼ਾਂ ਡੇਲੀ, ਜਿਹੜਾ ਹੁਣ ਸਮਾਨ ਵਿੱਚ ਪੈਂਦਾ ਡੇਲੀ ਸਬਜ਼ੀ ਕੋਈ ਵੀ ਚੀਜ਼ ਆ, ਜਿੱਦਾਂ ਮਤਲਬ ਲਾ ਲਓ ਆਹ ਉਹ ਕੀ ਕਹਿੰਦੇ ਸ਼ਿਮਲਾ ਮਿਰਚ
ਹੂੰ ਸਰਵਿਸ ਬਹੁਤ ਵਧੀਆ ਇਹਨਾਂ ਦੀ। ਸ਼ਿਮਲਾ ਮਿਰਚ
ਹਾਂਜੀ
ਪੀਲੀ ਹੋ ਗਈ, ਇਹ ਮਹਿੰਗੀ ਵੀ ਕਾਫੀ ਹੋਣੀ ਆ।
ਹਾਂਜੀ ਹਾਂਜੀ ਭਾਜੀ।
ਤੇ ਜਿਹਦਾ ਚਾਰ ਪੰਜ ਸੌ ਕਿਲੋ ਹੁੰਦਾ, ਕਿਲੋ ਦੇ ਹਿਸਾਬ ਨਾਲ ਹੁੰਦੀ।
ਮਹਿੰਗੀਆਂ ਮਹਿੰਗੀਆਂ ਸਾਰੇ
ਡੇਲੀ ਆਪ ਸ਼ਹਿਰ ਜਾ ਕੇ ਤਾਜ਼ੀ ਲਿਆਉਂਦੇ ਫਰੈਸ਼, ਇਹ ਨਹੀਂ ਵੀ ਕਿਸੇ ਕੋਲ ਲੈਂਦੇ ਆ ਜਾਂ ਕਿੱਦਾਂ।
ਫਰੈਸ਼। ਹੂੰ
ਤੁਸੀਂ ਦੇਖ ਵੀ ਸਕਦੇ ਆ ਜਦੋਂ ਆਉਣਾ ਬਣਦਾ ਆ ਸਮਾਨ। ਇੱਕ ਵਾਰੀ ਜ਼ਰੂਰ ਆਇਓ grill bar 'ਚ, ਇਹ ਮੇਨ ਚੌਂਕ ਆ ਜਿਹੜਾ ਬਾਜ਼ਾਰ ਵਾਲਾ ਆ, ਤੇ ਤਿੰਨ ਚਾਰ ਦੁਕਾਨ।
ਕਾਲਾ ਸੰਘਿਆ ਦੇ ਵਿੱਚ ਸਾਡੇ ਪਿੰਡ ਥੱਲੇ ਤਾਂ ਨੰਬਰ ਦੇ ਦੇਣਾ ਆ ਤੇ ਨਾਲ ਮੈਨਿਊ ਵੀ ਦੇ ਦੇਵਾਂਗੇ।
ਹਾਂ, ਤੇ ਨਾਲ ਜ਼ਰੂਰ ਸਾਡਾ ਨਾਂ ਲੈ ਕੇ ਆਇਓ, ਇੱਕ ਛੋਟੀ ਮੋਟੀ ਤੇ ਵਧੀਆ ਤੁਹਾਨੂੰ ਆਫਰ ਵੀ ਕੋਈ ਨਾ ਕੋਈ ਜ਼ਰੂਰ ਦਿਆਂਗੇ, ਦੇ ਦਿਆ ਕਰੂੰਗੇ ਜੀ।
ਜ਼ਰੂਰ ਜ਼ਰੂਰ ਜ਼ਰੂਰ।
ਚਲੋ ਠੀਕ ਆ ਜੀ, ਓਕੇ ਬਾਏ, ਸਤਿ ਸ੍ਰੀ ਅਕਾਲ ਤੇ ਜ਼ਰੂਰ ਗੇੜਾ ਮਾਰਿਓ।